ਤੇ ਉਧਰ ਫਰੀਦਕੋਟ'ਚ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੇ ਸਮਾਗਮਾਂ ਦੀ ਸਮਾਪਤੀ ਹੋ ਗਈ ਹੈ। ਵੇਖਦੇ ਹਾਂ ਪੂਰੀ ਖਬਰ। ਫਰੀਦਕੋਟ'ਚ ਬਾਬਾ ਸ਼ੇਖ ਫਰੀਦ ਜੀ ਦੇ ਆਗਮਨ ਪੁਰਬ ਦੀ ਖੁਸ਼ੀ ਵਿੱਚ 5 ਰੋਜ਼ਾ ਧਾਰਮਿਕ ਮੇਲੇ ਦੇ ਆਖਰੀ ਦਿਨ ਇੱਕ ਵਿਸ਼ਾਲ ਨਗਰ ਕੀਰਤਨ ਕੱਢਿਆ ਗਿਆ, ਜੋ ਗੁਰਦੁਆਰਾ ਮਾਈ ਕੋਦੜੀ ਸਾਹਿਬ ਵਿਖੇ ਜਾ ਕੇ ਸਮਾਪਤ ਹੋਇਆ, ਜਿੱਥੇ ਸ਼ੁਕਰਾਨੇ ਦੀ ਅਰਦਾਸ ਦੇ ਨਾਲ ਇਸ ਧਾਰਮਿਕ ਮੇਲੇ ਦੀ ਸਮਾਪਤੀ ਕੀਤੀ ਗਈ। ਸਮਾਪਤੀ ਉਪਰੰਤ ਰੱਖੇ ਗਏ ਸਨਮਾਨ ਸਮਾਰੋਹ ਦੌਰਾਨ ਬਾਬਾ ਫਰੀਦ ਸੁਸਾਇਟੀ ਵੱਲੋਂ ਦੋ ਸ਼ਖਸੀਅਤਾਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਪਹਿਲਾ ਅਵਾਰਡ, ਜੋ ਕਿ ਮਨੁੱਖਤਾ ਦੀ ਸੇਵਾ ਦੇ ਲਈ ਅਵਾਰਡ ਦਿੱਤਾ ਜਾਂਦਾ ਹੈ, ਉਸ ਲਈ ਹੜ੍ਹਾਂ ਦੌਰਾਨ ਹੜ੍ਹ ਪੀੜਤ ਖੇਤਰਾਂ ਵਿੱਚ 100 ਦੇ ਕਰੀਬ ਕਿਸ਼ਤੀਆਂ ਦਾਨ ਕਰਨ ਵਾਲੇ ਪ੍ਰਿਤਪਾਲ ਸਿੰਘ ਹੰਸਪਾਲ ਦੀ ਚੋਣ ਕੀਤੀ ਗਈ, ਜਿਨ੍ਹਾਂ ਨੂੰ 2 ਲੱਖ ਰੁਪਏ ਨਕਦੀ ਤੇ ਮੋਮੈਂਟੋ ਨਾਲ ਸਨਮਾਨਿਤ ਕੀਤਾ ਗਿਆ। ਦੂਜਾ ਅਵਾਰਡ ਜੋ ਬਾਬਾ ਫਰੀਦ ਸੁਸਾਇਟੀ ਦੇ ਫਾਊਂਡਰ ਸਰਦਾਰ ਇੰਦਰਜੀਤ ਸਿੰਘ ਖਾਲਸਾ ਦੀ ਯਾਦ ਵਿੱਚ ਇੰਦਰਜੀਤ ਸਿੰਘ ਖਾਲਸਾ ਮੈਮੋਰੀਅਲ ਅਵਾਰਡ ਰਾਈਫਲ ਸ਼ੂਟਿੰਗ ਵਿੱਚ ਗੋਲਡ ਮੈਡਲਿਸਟ ਸਿਫਤ ਕੌਰ ਸਿਮਰਾ ਨੂੰ ਦਿੱਤਾ ਗਿਆ, ਜਿਨ੍ਹਾਂ ਨੂੰ 1 ਲੱਖ ਰੁਪਏ ਨਕਦੀ ਤੇ ਮੋਮੈਂਟੋ ਦੇ ਨਾਲ ਸਨਮਾਨਿਤ ਕੀਤਾ ਗਿਆ। ਗੌਰਤਲਬ ਹੈ ਕਿ ਸਿਫਤ ਕੌਰ ਸਮਰਾ ਨੂੰ ਮਿਲੀ ਇਹ ਇਨਾਮ ਵਜੋਂ ਰਾਸ਼ੀ ਉਸ ਵੱਲੋਂ ਗੁਰਦੁਆਰੇ ਦੀ ਸੇਵਾ ਦੇ ਲਈ ਹੀ ਦਾਨ ਕਰ ਦਿੱਤੀ ਗਈ।
ਦੇਖੋ, ਇੱਕ ਤਾਂ ਅਵਾਰਡ ਪਹਿਲਾਂ ਸੀ ਭਗਤ ਪੂਰਨ ਸਿੰਘ ਹੋਰਾਂ ਦਾ ਮਨੁੱਖਤਾ ਦੀ ਸੇਵਾ ਦਾ ਅਵਾਰਡ, ਹੁਣ ਬਾਬਾ ਫਰੀਦ ਦੇ ਨਾਲ ਹੀ ਦੇਣ ਲੱਗ ਪਏ। ਇਹ ਅਵਾਰਡ ਤਾਂ ਮਨੁੱਖਤਾ ਦੀ ਸੇਵਾ, ਜਿਹੜਾ ਸਰਦਾਰ ਹੋਰਾਂ ਨੂੰ, ਪ੍ਰਿਤਪਾਲ ਸਿੰਘ ਹੋਰਾਂ ਨੂੰ ਸਰਬਸੰਮਤੀ ਦੇ ਨਾਲ ਸਭਾ ਨੇ ਚੁਣਿਆ ਵੀ ਬਾਬਾ ਫਰੀਦ ਸੁਸਾਇਟੀ ਹੈ ਨਾ, ਗੁਰਦੁਆਰਾ ਗੋਦੜੀ ਸਾਹਿਬ ਬਠਿੰਡਾ ਸਾਹਿਬ ਸੁਸਾਇਟੀ ਹੈ, ਇਹ ਯੂਨੈਨੀਮਸਲੀ ਫੈਸਲਾ ਹੋਇਆ। ਬੜੇ ਨਾਂ ਆਏ ਸੀ, ਬੜੀ ਲਿਸਟਾਂ ਆਈਆਂ ਸੀਗੀਆਂ, ਬੁਰਾ ਲੱਗਦਾ ਮੈਂ ਕਿਸੇ ਦੇ ਨਾਂ ਲਵਾਂ। ਔਰ ਜਿਹੜਾ ਦੂਸਰਾ ਨਾਂ ਹੈ, ਉਹ ਸਰਦਾਰ ਇੰਦਰਜੀਤ ਸਿੰਘ ਹੋਰਾਂ ਦੇ ਖਾਲਸਾ ਜੀ ਦੇ, ਜਿਹੜੇ ਇਹਨਾਂ ਦੇ ਫਾਊਂਡਰ ਪ੍ਰਧਾਨ ਸੀਗੇ ਸਭਾਵਾਂ ਦੇ, ਇਹਨਾਂ ਦੇ ਉਪਰਾਲੇ ਨਾਲ ਹੀ ਅੱਜ ਆਹ ਸਭ ਕੁਝ ਬਣਿਆ, ਉਹਨਾਂ ਦੀ ਮਿਹਨਤ ਨਾਲ ਬਣਿਆ। ਉਹ ਯਾਦਗਾਰੀ ਅਵਾਰਡ ਇਸ ਸੁਸਾਇਟੀ ਵਾਲੇ ਕਹਿੰਦੇ ਸੀਗੇ, ਮੈਂ ਇਹਦੇ ਖਿਲਾਫ ਸੀ। ਇਹ ਸਾਰੇ ਕਹਿੰਦੇ ਕਿ ਨਹੀਂ, ਇਹ ਜ਼ਰੂਰ ਦੇਣਾ ਚਾਹੀਦਾ ਆਪਾਂ ਨੂੰ। ਉਹ ਦੂਸਰਾ ਉਹਨਾਂ ਦਾ ਯਾਦਗਾਰੀ ਅਵਾਰਡ ਆ। ਉਹ ਯਾਦਗਾਰੀ ਅਵਾਰਡ ਜਿਹੜਾ, ਉਹ ਤਾਂ ਸੁਸਾਇਟੀ ਤੇ ਸਮਾਜ ਦੀ ਸੇਵਾ ਕਰਨ ਵਾਲਿਆਂ ਨੂੰ ਮਿਲ ਸਕਦਾ। ਪਹਿਲਾ ਅਵਾਰਡ ਆ ਜਿਹੜਾ ਇਹਨਾਂ ਨੂੰ ਦਿੱਤਾ ਗਿਆ। ਲੇਕਿਨ ਜਿਹੜਾ ਦੂਸਰਾ ਅਵਾਰਡ ਹੈ, ਉਹਦਾ ਜਿਹੜਾ ਦਾਇਰਾ ਹੈ, ਉਹ ਖੁੱਲ੍ਹਾ ਹੈ। ਉਹ ਸਪੋਰਟਸਮੈਨ ਨੂੰ ਜਾਂ ਕੋਈ ਅੱਛੇ ਆਪਣੇ ਸਕਾਲਰ ਹੈ ਉਹਨਾਂ ਨੂੰ ਵੀ, ਇਹ ਉਹ ਕਿਸੇ ਨੂੰ ਦਿੱਤਾ ਜਾ ਸਕਦਾ ਜਿਹਦੇ ਤੇ ਸਭਾ ਦੀ ਰਜ਼ਾਮੰਦੀ ਹੋਵੇ। ਉਹ ਫੈਸਲਾ ਵੀ ਸਰਬਸੰਮਤੀ ਨਾਲ ਹੋਇਆ ਕਿ ਇਹ ਜਿਹੜਾ ਸਪੋਰਟਸ ਇਵੈਂਟ, ਉਹਦੇ 'ਚ ਇੰਨੀ ਵੱਡੀ ਜਿਹੜੀ ਪ੍ਰਾਪਤੀ ਹੈ ਆਪਣੇ ਫਰੀਦਕੋਟ, ਇਹਦੇ ਕੋਲੇ ਵਰਲਡ ਕੱਪ ਦੇ ਗੋਲਡ ਮੈਡਲ ਵੀ ਹੈ, ਏਸ਼ੀਆ ਕੱਪ ਤੋਂ ਤੇ ਇੱਕ ਵਰਲਡ ਕੱਪ ਹੋ ਗਿਆ। ਹਾਂ।
ਸ਼ੁਕਰਾਨਾ ਹੀ ਕਰਨਾ ਚਾਹੁੰਦੇ ਹਾਂ ਅਸੀਂ ਤੇ ਕੋਈ ਉਹ ਲਫ਼ਜ਼ ਹੀ ਹੈ ਨਹੀਂ ਗੇ, ਯਾਨੀ ਕਿ ਇਹਦੇ ਬਾਰੇ ਕੁਝ ਕਹੀਏ ਯਾਨੀ ਕਿ ਤੇ ਕੋਈ ਲਫ਼ਜ਼ ਨਹੀਂ ਨਿਕਲਦੇ ਕਿ ਇੰਨੀ ਦਾਤ, ਯਾਨੀ ਕਿ ਇੰਨੀ ਵੱਡੀ ਦਾਤ ਸਾਨੂੰ ਮਿਲ ਗਈ ਆ। ਯਾਨੀ ਕਿ ਇਹ ਚੀਜ਼ਾਂ ਜਿਹੜੀਆਂ ਨਾ ਪੈਸਿਆਂ ਜਾਂ ਤੋਲੀਆਂ ਨਹੀਂ ਜਾ ਸਕਦੀਆਂ। ਆਪਾਂ ਜਦੋਂ ਨਾ ਤਾਂ ਮਟੀਰੀਅਲ ਨਾਲ ਤੋਲ ਲਈਏ, ਪਰ ਇਹ ਸਾਡੇ ਜਿਹੜਾ ਅੰਦਰ ਬੈਠਾ ਉਹਨੂੰ ਹੀ ਪਤਾ ਵਾ ਕਿ ਕਿੰਨੀ ਖੁਸ਼ੀ ਹੈਗੀ ਆ, ਮਾਣ ਵਾਲੀ ਗੱਲ ਹੈਗੀ ਆ। ਹਉਮੈ ਨਾ ਆ ਜਾਵੇ ਕਈ ਵਾਰੀ ਨਾ, ਕੋਈ ਚੀਜ਼ ਯਾਨੀ ਕਿ ਇੱਕਦਮ ਵੱਡੀ ਹੱਥ ਦੇ ਵਿੱਚ ਆ ਜਾਵੇ ਤਾਂ ਬੰਦੇ ਦਾ ਯਾਨੀ ਕਿ ਸਿਸਟਮ ਹਿੱਲ ਜਾਂਦਾ। ਉਹ ਵੀ ਅਸੀਂ ਪਰਮਾਤਮਾ ਅੱਗੇ ਜੋਦੜੀ ਕਰਦੇ ਹਾਂ, ਇਹ ਉਹ ਨਾ ਹੋਵੇ, ਯਾਨੀ ਕਿ ਬਹੁਤ ਬਹੁਤ ਹੀ ਖੁਸ਼ੀ ਹੈ।
ਫਰੀਦਕੋਟ ਤੋਂ ਗੁਰਜੀਤ ਰਮਾਣਾ ਦੇ ਨਾਲ bureau report, Fastway news, Bathinda Khabarnama.